15 ਅਗਸਤ ਵਾਲਾ ਦਿਨ ਸਾਡੇ ਦੇਸ਼ ਲਈ ਬਹੁਤ ਮਹਾਨ ਦਿਨ ਹੈ। ਅੱਜ ਦੇ ਦਿਨ ਅਸੀਂ ਬਰਤਾਨਵੀ ਬਸਤੀਵਾਦੀ ਤੋਂ ਜਿੱਥੇ ਆਜ਼ਾਦ ਹੋਏ ਸਾਂ, ਉੱਥੇ ਸਾਨੂੰ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ ਸਾਡਾ ਇੱਕ ਸ਼ੈਲਟਰ ਮਿਲਿਆ ਕਾਨੂੰਨ ਦਾ। ਹਰ ਤਰ੍ਹਾਂ ਦੀ ਰੰਗ, ਜਾਤ, ਨਸਲ, ਕੌਮ, ਧਰਮ, ਸਭ ਨੂੰ ਬਰਾਬਰਤਾ ਦਾ ਜਿਹੜਾ ਅਧਿਕਾਰ ਮਿਲਿਆ। ਅੱਜ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ ਪਾਰਟੀ ਵਰਕਰਾਂ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਜ਼ਿੰਮੇਵਾਰੀ ਵੀ ਦਿੱਤੀ ਗਈ ਪਾਰਟੀ ਵੱਲੋਂ ਤੁਹਾਨੂੰ।
ਮੈਨੂੰ ਪਾਰਟੀ ਨੇ ਪੀਐਸਆਈਸੀ ਦੀ ਜਿਹੜੀ ਚੇਅਰਮੈਨੀ ਦੇ ਕੇ ਨਵਾਜਿਆ। ਮੈਂ ਪੂਰੇ ਤਨੋਂ ਮਨ ਕੋਸ਼ਿਸ਼ ਕਰਾਂਗਾ ਜੀ, ਜਿੰਨਾ ਉਮੀਦਾਂ ਨੇ ਪਾਰਟੀ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈਗੀ, ਸਰਕਾਰ ਨੇ ਜ਼ਿੰਮੇਵਾਰੀ ਦਿੱਤੀ, ਭਗਵੰਤ ਮਾਨ ਜੀ ਨੇ ਜ਼ਿੰਮੇਵਾਰੀ ਦਿੱਤੀ ਹੈਗੀ, ਮੈਂ ਇਹਨਾਂ ਉਮੀਦਾਂ ਦੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰੂੰਗਾ ਜੀ। ਧੰਨਵਾਦ।
ਜੀ, ਅੱਜ ਆਜ਼ਾਦੀ ਦਿਵਸ ਅਸੀਂ ਮਨਾਇਆ, ਗਰਾਊਂਡ ਸੀਗੇ। ਉੱਥੇ ਸਾਡੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਝੰਡਾ ਲਹਿਰਾਇਆ ਤੇ ਉਸ ਤੋਂ ਬਾਅਦ ਸਾਡੇ ਪਾਰਟੀ ਦਾ ਜਸਕਰਨ ਸਿੰਘ ਜੀ ਬੰਦੇਸ਼ਾ, ਸਾਡੇ ਪ੍ਰਧਾਨ ਪ੍ਰਭਵੀਰ ਸਿੰਘ ਜੀ ਤੇ ਜਿਹੜੇ ਦੂਜੇ ਪ੍ਰਧਾਨ ਨੇ ਸਾਡੇ ਰੂਰਲ ਪ੍ਰਧਾਨ, ਉਹ ਵੀ ਇੱਥੇ ਸੀ। ਸਾਰਿਆਂ ਨੂੰ ਬਹੁਤ ਖੁਸ਼ੀ ਨਾਲ ਇਹ ਤਿਉਹਾਰ ਮਨਾਇਆ, ਦਿਨ ਮਨਾਇਆ। ਸਾਰਿਆਂ ਨੂੰ ਬਹੁਤ ਮੁਬਾਰਕ।